ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਜੀਕੋਟ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਕੋਈ ਗੱਭਣ ਤਿਆਰ ਤੁਹਾਨੂੰ ਦਿਖਾਵਾਂਗੇ, ਕੋਈ ਸੂਈਆਂ ਤੁਹਾਨੂੰ ਦਿਖਾਉਣੀਆਂ, ਕੋਈ ਤੋਕੜ ਆ ਤੇ ਕੋਈ ਤੋਕੜ ਗੱਭਣ ਆ, ਸਾਰਾ ਕੁਝ ਦਿਖਾਵਾਂਗੇ। ਤੇ ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ। ਅੱਜ ਜ਼ਿਲ੍ਹਾ ਵੀ ਬਦਲ ਗਿਆ ਤੇ ਅੱਡਾ ਵੀ ਬਦਲ ਗਿਆ, ਕੀ ਗੱਲ ਆ?
ਉਹ ਨਾ ਪਤਾ ਭਾਜੀ ਕੀ ਗੱਲ, ਇੱਥੇ ਮਾਸੜ ਹੋਣਾ ਕੋ ਆਏ ਹਾਂ ਦੋ ਚਾਰ ਦਿਨ ਰਹਿਣ ਤੇ ਘੁੰਮਣ ਫਿਰਨ, ਤੇ ਵੀਰ ਭਰਾ ਬਹੁਤ ਜ਼ਿਆਦਾ ਫੋਨ ਕਰਨ ਜਾਂਦੇ, ਬਟਾਲੀ ਵਾਲਾ ਕਿੱਥੇ ਚਲੇ ਗਿਆ, ਜਾਂ ਬਾਹਰ ਬੂਰ ਚਲੇ ਗਿਆ, ਵੀਡੀਓ ਨਹੀਂ ਕੋਈ।
ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਇੱਥੇ ਮਾਸੜ ਵਾਲੀ ਪਾ ਦਿੰਦੇ, ਕਿਹੜਾ ਬਗਾਨਾ ਘਰ ਆਪਣਾ, ਇੱਥੇ ਪਾ ਦਿੰਦੇ ਆ।
ਅੱਛਾ। ਅੱਛਾ, ਨਾਲੇ ਘੁੰਮਣਾ ਫਿਰਨਾ ਵੀ ਨਾਲੇ।
ਹਾਂਜੀ, ਨਾਲੇ ਘੁੰਮਣਾ ਨਾਲੇ ਕੰਮ ਵੀ ਭਾਜੀ ਕਰਨਾ, ਤੁਹਾਨੂੰ ਪਤਾ ਆਪਣਾ ਇਹ ਤੋਂ ਕੋਈ ਕੰਮ ਨਹੀਂ ਹੈਗਾ ਬਗੈਰ।
ਅੱਛਾ। ਅੱਛਾ, ਤੇ ਕੰਮ ਵੀ ਨਾਲੇ ਨਾਲ ਕਰੀ ਜਾਣਾ।
ਹਾਂਜੀ ਹਾਂਜੀ, ਕੰਮ ਵੀ ਕਰਨਾ ਭਾਜੀ ਆਪਾਂ।
ਚਲੋ ਇਹ ਵੀ ਵਧੀਆ ਗੱਲ ਆ।
ਹਾਂਜੀ, ਏਦਾਂ ਫਿਰ ਵੀਰ ਭਰਾ ਨੂੰ ਹੁੰਦਾ ਪਤਾ ਨਹੀਂ ਕਿੱਥੇ ਪਤਾ ਚੱਲਿਆ ਕਿੱਥੇ ਨਹੀਂ। ਹਾਂਜੀ, ਤੁਹਾਨੂੰ ਪਤਾ ਆਪਣੇ ਰੇਟ ਬੜੇ ਜਾਇਜ਼ ਹੁੰਦੇ, ਤਦ ਵੀਰ ਭਰਾ ਬਹੁਤ ਪਿਆਰ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਮਾਨਤਾਨ ਖੁੱਲੇ ਕਰਨੇ, ਬਟਾਰੀ ਵਾਲੇ ਕੰਮ ਕਰਨਾ ਆਪਾਂ ਅੱਜ ਭਾਜੀ।
ਨਾਲ ਮਾਨਤਾਨ ਵੀ ਖੁੱਲੇ ਹੁੰਦੇ ਆ। ਅੱਛਾ, ਇਹ ਨਾ ਹੋਵੇ ਤਰਨ ਤਾਰਨ ਵਾਲਾ ਕੰਮ ਹੋ ਜੇ।
ਹਾਂਜੀ, ਨਹੀਂ ਨਹੀਂ ਭਾਜੀ, ਬਟਾਰੀ ਵਾਲੇ ਮਾਨਤਾਨ ਖੁੱਲੇ ਕਰਾਂਗੇ।
ਅੱਛਾ, ਠੀਕ।
ਹਾਂਜੀ, ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਚਲੋ ਨਾਮ ਦੱਸਤਾ ਫਿਰ ਇੱਕ ਵਾਰੀ। ਹਾਂਜੀ।
ਹਾਂਜੀ, ਅੱਜ ਪਿੰਡ ਤੇ ਜ਼ਿਲ੍ਹਾ ਬਦਲਿਆ ਗਿਆ ਜੀ।
ਅੱਛਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ ਜੀ।
ਅੱਛਾ, ਠੀਕ ਹੈ।
ਮੇਨ ਰੋਡ ਜਿਹੜਾ ਨਾ ਜਲੰਧਰ ਦੂਜਾ ਅੰਮ੍ਰਿਤਸਰ ਵਾਲਾ, ਬਾਬਾ ਬੁੱਢੇ ਜਾਂਦੇ 1 ਕਿਲੋਮੀਟਰ ਦੂਰ ਪਿੰਡ, ਸ਼ਹਿਰ ਦੇ ਨਾਲ ਲਾਈਟਾਂ ਵਾਲੇ ਚੌਂਕ ਦੇ ਬਾਈਪਾਸ ਦੇ।
ਹਾਂਜੀ ਹਾਂਜੀ, ਸ਼ਹਿਰ ਦੇ ਬਿਲਕੁਲ ਨਾਲ ਹੀ ਆ ਕੇ, ਬਿਲਕੁਲ ਜਿਹੜਾ ਵਾ ਮੇਨ ਗੇਟ ਆ ਤਰਨ ਤਾਰਨ ਦਾ, ਉਹਦੇ ਲਾਗੇ ਹੀ ਆ ਹਨਾ।
ਹਾਂਜੀ, ਤੇ ਮਾਸੜ, ਹਾਂਜੀ, ਉਹਦਾ ਤੇ ਮਾਸੜ ਦਾ ਨਾਂ ਗੋਰਾ ਜੀ, 2 ਨੰਬਰ ਗਲੀ ਜੀ, ਬਾਬਾ ਬੁੱਢੇ ਜਿਹੜਾ ਰੋਡ ਜਾਂਦਾ ਉਤਰਦੇ ਸਾਰ 2 ਨੰਬਰ ਗਲੀ ਆ।
ਅੱਛਾ, ਠੀਕ ਹੈ। ਬਿਲਕੁਲ ਸ਼ਹਿਰ ਦੇ ਨਾਲ ਹੀ ਆ ਹਨਾ।
ਹਾਂਜੀ, ਸ਼ਹਿਰ ਦੇ ਨਾਲ ਹੀ ਆ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਆਪਣਾ 8427418615, ਤੇ WhatsApp ਚੱਲਦਾ ਰਵੇ ਭਾਜੀ।
ਠੀਕ ਹੈ।
ਹਾਂਜੀ
ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਸ਼ੁਰੂਆਤ ਇਹ ਤੋਂ ਹੀ ਆਪਾਂ ਕਰਨੀ ਆ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥੋੜਾ ਡਰਦੀ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਯਾਰ ਵੀ ਭਾਜੀ ਦੂਜਾ ਸੂਆ ਵੈੜ।
ਅੱਛਾ।
ਹਾਂਜੀ, ਰਾਤੀ ਆਈ, ਦੁੱਧ ਹੋਊਗਾ 12 ਕਿਲੋ, 11 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ।
ਹਾਂਜੀ, 20-25 ਦਿਨਾਂ ਦੀ ਸੂਈ ਆ ਰੁਪਈ ਭਾਜੀ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਖੋਲੇ ਮਾਸੜ ਆਹ ਵੇਖੋ, ਮਾਸੜ ਜੀ ਹੋਣੀ ਸੰਗਦੇ ਆ, ਗਾਂਹ ਨਹੀਂ ਹੁੰਦੇ। ਮੈਂ ਸੰਗਣ ਵਾਲੀ ਨਹੀਂ ਕੋਈ ਗੱਲ।
ਅੱਛਾ। ਅੱਛਾ, ਥੋੜਾ ਡਰਦੀ ਆ ਇਹ, ਇਕੱਲੀ ਜ਼ਿਆਦਾ ਡਰਦੀ, ਬਾਕੀ ਥੋੜੀਆਂ ਘੱਟ ਡਰਦੀਆਂ।
ਹਾਂਜੀ, ਡਰਦੀਆਂ ਵਾ। ਜਵਾਬ ਸਮਾਰ ਵੀ ਭਾਜੀ ਇੱਕ ਨੰਬਰ ਹੋਊਗੀ, ਕੋਈ ਥਣ ਘੱਟ ਹੋਵੇ, ਭੂਰ ਛੱਟਾ ਹੋਵੇ।
ਠੀਕ ਆ। ਆਹੋ, ਹਵਾਨਾ ਵੀ ਤਾਂ ਦੇਖ ਸਕਦੇ ਲਾਗੇ ਤੋਂ। ਪੱਕਾ ਦੁੱਧ ਹੈਗਾ 11 ਲੀਟਰ ਇਹਦੇ ਕੋਲ।
ਪੱਕਾ ਭਾਜੀ 11 ਕਿਲੋ ਲੀਟਰ ਵੀਰ ਕੋਈ ਸਾਡੇ ਘਰ ਦੋ ਟਾਈਮ ਚੋਲੇ, ਤਿੰਨ ਟਾਈਮ ਭਾਜੀ ਚੋ ਕੇ ਲੈ ਜੀ।
ਤੇ ਮੁੱਲ ਇਹਦਾ ਕਿੰਨਾ?
ਮੁੱਲ ਜਾਇਜ਼ ਹੀ ਰੁਪਈ ਭਾਜੀ, ਮੁੱਲ ਤੇ 42 ਕਰਦੇ, ਜਿੰਨਾ ਮਾਨ ਤਾਨ ਕਰਾਉਣਾ ਕਰਾ ਲਓ, ਖੁੱਲਾ ਤੁਸੀਂ ਦੱਸ ਦਿਓ।
ਖੁੱਲਾ ਕਰੀਏ ਮਾਨਤਾਨ, 40 ਤੋਂ ਅੰਦਰ ਕਰ ਦਈਏ।
ਹਾਂਜੀ, ਜਿੱਦਾਂ ਕਹਿ ਦੋਗੇ ਵੱਡੇ ਭਾਜੀ।
ਕਿੰਨੇ ਦੀ? 38 ਦੀ ਹੋ ਜੂਗੀ?
ਹਾਂਜੀ, ਮਾਸਟਰ ਤੋਂ ਪੁੱਛ ਲਓ, ਕੋਈ ਮਾਨ ਤਾਨ ਕਰਾ ਦਈਏ।
38 ਦੀ ਕਰਨਾ ਕੁਛ ਮਾਨਤਾਨ?
ਚੱਲ 35 ਦੇ
ਚਲੋ 35 ਦੀ ਕਹਿ ਤਾ ਅੱਜ।
ਚਲੋ।
ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, ਖੁੱਲਾ ਹੀ ਮਾਨਤਾਨ ਆਪਾਂ ਕਰਾਂਗੇ।
ਅੱਛਾ।
ਇਹ ਨਾ ਕੋਈ ਵੀਰ ਭਰਾ ਕਵੇ, ਵੱਛੀ ਲੈ ਜਾਊਗਾ, ਯਾਦ ਕਰੂਗਾ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ,
ਫੋਨ ਲਾਵੇ ਵੀਰ ਭਰਾ, ਆਪਾਂ ਕਹੋ ਵੀ ਮਾਸੜ ਤੇ ਕਰ ਪਹਿਲੇ ਆਪਾਂ ਕੰਮ ਚਲਾਉਣ ਦਾ ਕਰਕੇ ਮਾਨਤਾਨ ਵੀਰਾਂ ਦਾ ਖੁੱਲਾ ਕਰਨਾ ਵਾ।
ਠੀਕ ਆ।
ਗਾਹਕ ਬਣਾਉਣਾ ਵਾ।
ਅੱਛਾ, ਇਹ ਵੀ ਅੱਡਾ ਬਣਾਉਣਾ ਹੈਗਾ।
ਅੱਡਾ ਬਣਾਉਣਾ, ਫਿਰ ਮਾਸੜ ਪਾਊਗਾ ਕੱਲਾ ਅਗਲੀ ਵਾਰ ਨੂੰ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਚਲੋ ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਗਈ।
ਇਹ ਗੱਭਣ ਹਰਪ੍ਰੀਤ ਭਾਜੀ ਵੱਛੀ।
ਇਹ ਗੱਭਣ ਹੈ ਹਨਾ?
ਦਿਨ 5-6 ਖੜਦੀ ਹੈ, ਦੂਜਾ ਸੂਆ ਸੂਣੀ ਆ।
ਥਣ ਇਹਦੇ ਕੋਲ ਵੀ ਚੰਗਾ ਲੱਗਾ।
ਕੀ ਚੀਜ਼ ਲੱਗੀ ਆ, ਕੇਲੇ ਛੱਲੀਆਂ ਹੀ ਆ, ਥਣ ਕਾਹਦੇ, ਕੇਲੇ ਛੱਲੀਆਂ ਹੀ ਆ।
ਹਾਂ, ਦੇਖ ਸਕਦੇ ਥਣ ਇਹਦੇ ਕੋਲ ਵੀ ਚੰਗਾ ਲੱਗਾ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਘਰ ਵਾਲਿਆਂ ਦੇ ਪਹਿਲੇ ਸੂਏ 14 ਲੀਟਰ ਚੋਇਆ ਵਾ।
ਅੱਛਾ।
ਐਰ ਕਦੋਂ ਆਂਦੇ 17-18 ਕਿਲੋ ਚੋਊਗੀ, ਚਲੋ 16 ਲੀਟਰ ਤੋਂ ਤਾਂ ਭਾਜੀ ਮਰਦੀ ਨਹੀਂ ਨਾ।
ਤੋਰੋ ਫਿਰ ਇਹਨੂੰ ਵੀ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ।
ਥਣ
ਹੈ ਸਾਰੀਆਂ ਗਰਮੀ ਵਾਲੀਆਂ ਵਾ, ਗਰਮੀ ਝੱਲਣ ਵਾਲੀਆਂ ਵਾ, ਜਰਸੀ 'ਚ ਹੀ ਆ ਜਿਹੜੀਆਂ ਸਾਰੀਆਂ।
ਉਦਾਂ ਹਰਪ੍ਰੀਤ ਭਾਜੀ ਵੱਛੀ ਡਰਦੀ ਆ, ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ। ਆ ਵੇਖ ਲਓ।
ਠੀਕ ਹੈ।
ਗੱਭਣ ਗਾਂ ਨਹੀਂ ਬਹਿਣ ਦਿੰਦੀ।
ਠੀਕ ਹੈ, ਚਲੋ ਲੈ ਜਾਓ ਫਿਰ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖਣਾ ਆਪਾਂ?
ਮੁੱਲ ਜਾਇਜ਼ ਆ ਵੀ ਭਾਜੀ।
ਕਿੰਨਾ?
ਭਾਵੇਂ 50 ਕਰ ਲਈਏ, 52 ਕਰ ਲਈਏ, ਮੁੱਲ 47,000, ਜਿੰਨਾ ਮਾਣ ਕਰੋਗੇ ਕਰ ਦਾਂਗੇ।
ਕਿੰਨਾ ਕਰ ਦੋਗੇ?
ਜੋ ਤੁਸੀਂ ਕਹਿ ਦੋਗੇ।
45 ਦੇ ਦਈਏ?
ਹਾਂਜੀ।
45 ਦੀ।
ਕੋਈ ਨਹੀਂ, ਦੇ ਦਾਂਗੇ ਭਾਈ, ਹੋਰ ਛੱਡ ਦਾਂਗੇ।
ਅੱਛਾ।
ਯੈਸ ਨੋ, 43 ਦੀ ਵੱਛੀ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਹੋ ਜਾਊਗਾ।
ਮੌਕੇ ਤੇ ਮਾਣ ਤਾਨ ਕਰ ਦਾਂਗੇ, ਪਰ ਵੱਛੀ ਭਾਈ ਦੁੱਧ 16 ਲੀਟਰ ਪਾਊਗੀ, ਜਿਹੜਾ ਵੀਰ ਭਰਾ ਲੈ ਗਿਆ ਛੱਡਦਾ ਨਹੀਂ ਆ।
ਠੀਕ ਹੈ।
ਗਰਮੀਆਂ ਸਾਰਾ ਸੂਆ ਪੀਣ ਵਾਲੀ ਆ ਵੱਛੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਆ ਗਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਕੋਈ ਮਹੀਨੇ ਦੀ ਵੀਰ ਮਿਸਲੇ, ਡੇਢ ਦੀ ਮਿਸਲੇ, ਸਾਹਮਣਾ ਬੱਚਾ ਜੀ ਦੂਜੇ ਨੰਬਰ ਵਾਲਾ।
ਆਹ ਬੱਚਾ ਜੀ?
ਹਾਂ, ਇਹ ਆ ਪਹਿਲੇ ਨੰਬਰ ਇਹਦਾ ਜੇ, ਵੱਡੀ ਗਾਂ ਦਾ।
ਅੱਛਾ।
ਡੱਬੀ ਦਾ।
ਠੀਕ ਆ।
ਹਾਂਜੀ।
ਤੇ ਆ ਜਿਹੜੀ ਹੁਣ ਤੁਹਾਨੂੰ ਦਿਖਾਉਣ ਲੱਗੇ ਇਹ ਥੋੜਾ ਉੱਚਾ ਬੱਚਾ ਆ।
ਇਹ ਉਹਦਾ ਬੱਚਾ ਜੀ। ਤੇ ਉਹ ਤੀਜਾ ਜਿਹੜੀ ਮੁੜ ਕੇ ਹੋਣੀ ਚੌਥੇ ਨੰਬਰ ਤੇ।
ਠੀਕ ਆ ਉਹਦਾ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਘਰ ਵੀ ਭਾਜੀ ਦੁੱਧ ਹੋਊਗਾ ਵੱਛੀ ਕੋਲ 8 ਕਿਲੋ।
ਹਾਂਜੀ।
ਗਰੰਟੀ ਦਵਾਂਗੇ 7 ਕਿਲੋ ਦੀ।
ਅੱਛਾ।
ਹਾਂਜੀ।
ਖੋਲੋ ਫਿਰ, ਤੋਰ ਦਈਏ।
ਆ ਫੜੋ ਮਹਾਰਾਜ। ਚਵਾ ਪਸਮਾ ਇੱਕ ਨੰਬਰ ਹੋਊਗੀ, ਕੋਈ ਭੂਰ ਛੱਟਾ ਹੋਵੇ।
ਠੀਕ ਆ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ। ਕੋਈ ਵੀਰ ਦੋ ਟਾਈਮ ਚੋ ਲੇ, ਕੋਈ ਤਿੰਨ ਟਾਈਮ ਚੋ ਲੇ।
ਸੀਲ ਸੂਲ ਬੜੀ ਆ, ਫੇਰ ਦੋ ਮਾੜਾ ਜਿਹਾ।
ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਨਾਲ।
ਇਹ ਬਟਾਰੀ ਫਰਿੱਜਾਂ ਮਿਲਦੀਆਂ, ਇੱਥੇ ਵੀ ਮਿਲਣਗੀਆਂ।
ਅੱਛਾ।
ਹਾਂਜੀ।
ਇਹ ਤਰਨ ਤਾਰਨ ਦੀਆਂ ਫਰਿੱਜਾਂ ਵਾ।
ਫਰਿੱਜਾਂ ਤਰਨ ਤਾਰਨ ਆ ਗਈਆਂ ਭਾਜੀ ਹੁਣ।
ਠੀਕ ਹੈ।
ਬੱਤੀ ਕੱਟ ਕੁੱਟ ਬੜੇ ਲੱਗਦੇ ਨਾ, ਤੇ ਮੈਂ ਦੁੱਧ ਨਾ ਖਰਾਬ ਹੋਇਆ ਕਰੂਗਾ।
ਅੱਛਾ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ।
ਕਿੰਨਾ?
27,000 ਰੁਪਈਆ।
ਵਿੱਚੋਂ ਕਿੰਨਾ ਮਾਣ ਤਾਨ?
ਜਿੰਨਾ ਕਰਾਉਣਾ ਕਰਾ ਲਓ।
25 ਦੀ ਦੇ ਦਈਏ?
ਹਾਂਜੀ।
25 ਦੀ।
23 ਦੀ ਦੇ ਦਿਆਂਗੇ।
ਅੱਛਾ, 23,000।
23,000 ਦੀ ਵੱਛੀ ਦੇ ਦਾਂਗੇ ਜੈਸ ਨੂੰ। ਹੋਰ ਦੱਸੋ, ਖੁੱਲੇ ਤੁਹਾਨੂੰ ਦੱਸਿਆ ਮਾਣ ਤਾਨ ਨੇ। ਆ ਵੀ ਵੀਰ ਜੀ, ਦੂਜਾ ਸੂਆ ਜਰਸੀ, ਥੋੜਾ ਬਹਾਨਾ ਨਿੱਗਰ ਰੱਖਦੀ, ਇਹ ਨਾ ਕੋਈ ਵੀਰ ਭਰਾ ਕਵੇ।
ਹਾਂਜੀ।
8 ਲੀਟਰ ਦੁੱਧ ਸਾਡੇ ਘਰ ਮਿਣ ਕੇ ਲੈ ਜੇ।
8 ਲੀਟਰ ਹੈਗਾ ਪੱਕਾ
8 ਲੀਟਰ ਜਿਹੜਾ ਮਿਣ ਦਿਆਂਗੇ ਲੀਟਰ ਨਾਲ ਰੁਪਏ ਭਾਜੀ, ਚਿੱਟੇ ਚਿੱਟੇ ਲਾਉਣ ਵਾਲੇ ਆ।
ਅੱਛਾ।
ਆ ਵੇਖੋ, ਠੰਡੀ ਸੀਲ ਫਰਿੱਜ ਹੀ ਆ।
ਅੱਛਾ।
ਬਿਨਾਂ ਬੱਤੀਓਂ ਹੀ।
ਠੀਕ ਆ।
ਆ ਵੇਖ ਲਓ।
ਖੋਲੋ ਫਿਰ, ਤੋਰ ਦਈਏ। ਬਾਕੀ ਜਰਸੀ ਆ
ਵਾਲੀ।
ਆ ਫੜਿਓ। ਜਰਸੀ ਪਿਓਰ ਆ। ਇਹ ਨਹੀਂ ਵੀ ਭਾਜੀ ਉੱਥੇ ਬਹਿਣ ਦਊਗੀ।
ਹਾਂਜੀ।
ਆਓ ਇੱਧਰੋਂ। ਇੱਧਰ ਵੇਖੋ। ਏਦਾਂ ਹੀ।
ਠੀਕ ਆ।
ਏਦਾਂ ਬੈਠੇ ਰਹਿਣਾ।
ਠੀਕ ਆ।
ਆ ਲਓ, ਭਾਵੇਂ ਖੁੱਲ੍ਹੀ ਆਖੋ ਛੱਡ ਦੇਣਾ।
ਅੱਛਾ।
ਗੱਲ ਹੀ ਕੋਈ ਨਹੀਂ।
ਠੀਕ ਆ।
ਆ ਵੇਖ ਲਓ।
ਚਲੋ ਲੈ ਜਾ ਫਿਰ।
ਚੱਲ ਪੁੱਤ।
ਤੇ ਇਹਦਾ ਮੁੱਲ ਫਿਰ?
ਮੁੱਲ ਜਾਇਜ਼ ਆ ਵੀ ਭਾਜੀ ਇਹਦਾ।
ਕਿੰਨਾ?
ਮੁੱਲ ਤੇ 30 ਕਰਦੇ, ਜਿੰਨਾ ਮਾਣ ਤਾਣ ਕਰਾਉਣਾ ਕਰਾ ਲਓ।
ਤਿੰਨ ਕਰ ਦਈਏ?
ਹਾਂਜੀ।
ਤਿੰਨ।
25 ਦੀ ਦੇ ਦਾਂਗੇ।
ਅੱਛਾ, 25,000।
25,000 ਦੀ ਦੇ ਦਾਂਗੇ।
ਠੀਕ ਹੈ।
ਹਾਂਜੀ, ਜੇ ਜੋੜਾ ਕੋਈ ਵੀਰ ਭਰਾ ਇਕੱਠਾ ਲਊਗਾ ਨਾ ਰਵੀ ਭਾਜੀ, 45,000 ਦਾ ਦੇ ਦਾਂਗੇ, ਜਾਂ 48 ਦਾ ਬਣਦਾ ਜੀ।
ਹਾਂਜੀ। ਅੱਛਾ।
23 ਤੇ 25, 48 ਬਣਦਾ, ਜੋੜਾ ਕੋਈ ਲਊ 45 ਦਾ ਦੇ ਦਾਂਗੇ।
ਅੱਛਾ।
ਖੁੱਲ੍ਹਾ ਹੀ ਛੋੜ ਹੋਊਗੀ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆਹ ਤੋਕੜ ਆ ਤੇ ਆਹ ਤੋਕੜ ਗੱਭਣ ਹੈ ਨਾ?
ਇਹ ਹੁਣੇ ਆਈਆਂ ਰਵੀ ਭਾਜੀ ਜੋੜਾ।
ਇਹ ਹੁਣੇ ਅਜੇ ਤਾਂ ਹੀ ਉਹਨਾਂ ਦੇ ਝੱਬ ਝੁੱਬ ਵੀ ਉਤਰੇ।
ਲਾਈਆਂ ਨਾ ਭਾਜੀ ਦੀ ਨੱਥ ਕੱਢੀ, ਨਾ ਇਹਦਾ ਝੱਬੂ ਬਦਲਿਆ ਗਿਆ, ਉਸੇ ਵੇਲੇ ਤੁਸੀਂ ਆ ਗਏ।
ਠੀਕ ਆ।
ਹਾਂਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਘਰ ਵੀ ਭਾਜੀ ਦੁੱਧ ਤੇ ਵੱਛੀ ਕੋਲ 6.5 ਕਿਲੋ, ਵੱਛੀ ਬੋਲੀ ਆ।
ਅੱਛਾ।
ਕੱਲ੍ਹ ਦੀ ਤੇ ਟੀਕਾ ਨਹੀਂ ਕਰਾਇਆ ਗਿਆ, ਘਰ ਵਾਲੇ ਬੰਦੇ ਦਾ ਡਾਕਟਰ ਵੀ ਨਹੀਂ ਆਇਆ।
ਅੱਛਾ।
ਹਾਂਜੀ।
ਤੇ ਹੁਣ ਕਿੰਨਾ?
ਹੁਣ ਭਾਜੀ 5 ਕਿਲੋ ਕਰਕੇ ਦਵਾਂਗੇ ਅੱਗੇ ਵੀਰ ਭਰਾ ਨੂੰ।
ਤੋਰ ਦੋ ਫਿਰ ਇਹਨੂੰ।
ਹਾਂਜੀ। ਆ ਨੱਥ ਨੁੱਥ ਤਰੇ ਨਹੀਂ ਕੱਢੀਆਂ ਗਈਆਂ ਭਾਜੀ, ਹੁਣੇ ਲਾਈਆਂ ਵਾ ਤੇ।
5 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਇਹਦੇ ਕੋਲ।
ਤੇ ਘਰ ਦਾ ਭਾਜੀ ਵਧੀਆ ਸਾਰੂਗੀ। ਹਾਂਜੀ, ਨਾ ਤੇ ਇਹਨੇ ਗਰਮੀ ਮਨਾਉਣੀ ਨਾ ਕੱਖ, ਜਿੱਥੇ ਮਰਜ਼ੀ ਧੁੱਪੇ ਛਾਵੇਂ ਬੱਝੀ ਰਹੇ, ਕੋਈ ਇਹਨੂੰ ਪਰਵਾਹ ਨਹੀਂ ਆ।
ਹਾਂਜੀ, ਹਾਂਜੀ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਛੋਟਾ ਜਿਹਾ ਰਵੀ ਭਾਜੀ।
ਕਿੰਨਾ?
12,000 ਰੁਪਈਆ।
12,000।
ਹਾਂਜੀ।
ਕਿੰਨੇ, 10 ਦੀ ਦੇ ਦਈਏ?
ਜੋ ਮਾਣ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਕਹਿਣਾ ਥੋੜਾ ਮੋੜਨਾ ਵੱਡੇ ਦੇ ਦਾਂਗੇ ਰਵੀ ਭਾਜੀ।
10 ਦੀ ਦੇ ਦਈਏ ਫਿਰ।
ਕੋਈ ਨਹੀਂ, ਛੋਟ ਛਾਟ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ।
ਹਾਂਜੀ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਵੀਰ ਜੀ 4 ਮਹੀਨੇ ਚੈੱਕ ਪਾਸ, ਪੰਜਵਾਂ ਮਹੀਨਾ ਲੱਗ ਗਿਆ ਵੈੜ ਨੂੰ।
ਦੁੱਧ ਦਿੰਦੀ ਜੇ?
ਦੁੱਧ ਭਾਜੀ ਹੁਣ 5 ਕਿਲੋ ਹੋਊਗਾ, 4 ਦੀ ਗਰੰਟੀ ਦਵਾਂਗੇ।
ਤੋਰ ਦੋ ਫਿਰ ਇਹਨੂੰ ਵੀ।
ਹਾਂਜੀ।
ਥਣ ਦੇਖ ਸਕਦੇ ਤੇ ਵੀ ਲਾਗੇ ਤਾਂ।
ਕੋਈ ਚੈੱਕ ਕਰਾ ਕੇ ਖੜੇ ਕੋਈ ਵੀਰ ਭਰਾ, ਨਹੀਂ ਸਾਡੀ ਤਸੱਲੀ ਤੇ ਰਹਿਣਾ, ਜੇ ਸਾਡੀ ਗਰੰਟੀ ਤੇ ਖੜੋ, ਸਾਡੀ ਗਰੰਟੀ ਆ ਭਾਜੀ।
ਠੀਕ ਆ, ਆਪਣੀ ਜਾ ਕੇ ਚੈੱਕ ਕਰਾ ਲੇ ਕੋਈ, ਅੱਛਾ।
ਚੈੱਕ ਕਰਾ ਕੇ ਖੜੇ ਵੀਰ ਜੀ। ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਜਾਇਜ਼ ਆ ਰਵੀ ਭਾਜੀ ਇਹਦਾ।
ਕਿੰਨਾ?
ਮੁੱਲ ਤੇ 30 ਕਰਦੇ, ਜਿੰਨਾ ਮਾਣ ਤਾਣ ਕਰਾਉਣਾ ਕਰਾ ਲਓ।
30 ਚੋਂ ਕਿੰਨਾ ਕਰੀਏ ਮਾਣ ਤਾਣ?
ਜਿੰਨਾ ਤੁਸੀਂ ਕਰਾਉਣਾ ਕਰਾ ਲਓ।
3000 ਕਰ ਦਈਏ?
ਹਾਂਜੀ।
3000।
ਜੋੜਾ 35 ਦਾ ਦੇ ਦਾਂਗੇ ਰਵੀ ਭਾਜੀ।
ਅੱਛਾ।
ਜੋੜਾ 35 ਦਾ ਦੇ ਦਾਂਗੇ।
ਅੱਛਾ।
ਵੀਰ ਭਰਾ ਇਕੱਠਾ ਲਊ, 35 ਦਾ ਦੇ ਦਾਂਗੇ।
10 ਦੀ ਉਹ ਤੇ 25 ਦੀ ਆ।
25 ਦੀ ਇਹ। ਕੋਈ ਨਹੀਂ, ਹੋਰ ਮਾਣ ਤਾਣ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਠੀਕ।
ਮਾਣ ਤਾਣ ਖੁੱਲੇ ਕਰਾਂਗੇ ਭਾਜੀ, ਕੋਈ ਵੀਰ ਭਰਾ ਫੋਨ ਲਾਵੇ, ਮਾਲ ਸਾਰਾ ਹੀ ਗਰਮੀਆਂ ਵਾਲਾ ਆਪਾਂ ਛਾਂਟ ਕੇ ਪਾਇਆ ਵਾ। ਇਹ ਨਾ ਕੋਈ ਵੀਰ ਭਰਾ ਕਵੇ ਵੀ ਨਵੇਂ ਲਾਵੇ ਵੀਰ ਭਰਾ, ਕੋਈ ਮੋੜਦਾ ਨਹੀਂ ਜਿੱਦਾਂ ਕਦੀ ਕਿਸੇ ਨੂੰ ਖਾਲੀ ਮੋੜਿਆ, ਇੱਥੋਂ ਨਹੀਂ ਮੋੜਨਾ ਆਪਾਂ ਵੀਰ ਭਰਾ ਨੂੰ।
ਬਸ ਫੋਨ ਇੱਕ ਵਾਰੀ ਕੋਈ ਲਾਵੇ। ਮੋੜਨਾ ਨਹੀਂ।
ਕੰਮ ਚਲਾਉਣਾ ਇੱਥੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਬਾਕੀ ਕੋਈ ਇੱਥੇ ਤਸੱਲੀ ਕਰਕੇ।
ਸੂਈਆਂ ਸਵਾਈਆਂ ਵੀਰ ਭਰਾ ਕੋਈ ਆਪਣੇ ਚੋ ਕੇ ਤਸੱਲੀ ਕਰਕੇ ਖੜੇ, ਗੱਭਣ ਵੱਛੀ ਪਾਸ ਕਰਕੇ ਖੜੇ। ਹਾਂਜੀ। ਥਣ ਪਿੱਛਾ ਮਾਰਦੇ ਹੋਏ ਉਹਦੀ ਆਪਣੀ ਗਰੰਟੀ ਹੈ ਵੀ ਭਾਈ ਕੋਈ ਥਣ ਘੱਟ ਵੱਧ ਨਿਕਲੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਭਾਈ ਮਾੜੀ ਫੋਟੋ ਆ ਮੁੰਡੇ ਨੂੰ ਭਾਜੀ ਸ਼ੌਂਕ ਬੜਾ, ਡੰਡਾ ਫੜਦਾ ਵਾ।
ਅੱਛਾ।
ਹਾਂਜੀ।
ਠੀਕ ਆ।
ਕਿੱਥੇ ਮੀਮੀ, ਕਿੱਥੇ ਆ? ਕਿੱਥੇ ਮੀਮੀ? ਕੀ ਕਰਨਾ ਵਾ?
ਇਹਨਾਂ ਵਪਾਰੀ ਬਣਾ ਦੇਣਾ ਕਿ?
ਹਾਂਜੀ, ਆਂਦਾ ਵਪਾਰੀ ਬਣਨਾ। ਮੈਂ ਕੰਜਰਾ ਲਾਈਨ 'ਚ ਨਾ ਪੈ।
ਕਿਉਂ?
ਇਹ ਲਾਈਨ ਪਰ ਮਾੜੀ ਪਰ ਨਹੀਂ ਹਟਦਾ ਤੇ। ਅੱਛਾ। ਇਹ ਇੱਕ ਦਾ ਡੰਡਾ ਫੜ ਕੇ ਡੰਗਰ ਹੁਣ ਤੋਂ ਹੀ। ਆ ਵੇਖੋ, ਆ ਵੇਖੋ ਤੁਹਾਡੇ ਹੁੰਦੇ ਆ।
ਠੀਕ ਹੈ ਜੀ।
ਓਏ ਚੱਲ।